ਗੁਰੂ ਗਰੀਬ ਨਵਾਜ, ਗੁਰੂ ਕੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀਓ। ਸਤਿਗੁਰੂ ਜੀ ਫਰਮਾਨ ਕਰ ਰਹੇ ਹਨ ਕਿ ਹੇ ਇਨਸਾਨ, ਜੋ ਇਹ ਦੁਨੀਆ ਸੰਸਾਰ ਤੇ ਜੀਵਨ ਮਿਲਿਆ, ਇਸ ਜੀਵਨ ਵਿੱਚ ਇਹ ਮੂਰਖ ਸਿਰਫ ਕੱਚਾ ਧਨ ਇਕੱਠਾ ਕਰਦਾ ਹੈ। ਪਾਤਸ਼ਾਹ ਕਹਿੰਦੇ, ਇਹ ਕੱਚਾ ਧਨ ਨਾ ਤੇ ਨਾਲ ਜਾਂਦਾ ਤੇ ਨਾ ਹੀ ਇਹਦੇ ਨਾਲ ਕੁਝ ਪ੍ਰਾਪਤ ਹੁੰਦਾ। ਪਾਤਸ਼ਾਹ ਦਾ ਫਰਮਾਨ ਹੈ ਭਾਈ ਕਿ ਇਸ ਸੰਸਾਰ ਤੇ ਦੁਨੀਆ ਤੇ ਜੋ ਸਿੱਖ ਨੇ ਨਾ ਪਿਆਰਿਓ, ਸਿੱਖਾਂ ਕੋਲ ਨਾ ਤੇ ਮਾਇਆ ਧਨ ਦੀ ਕਮੀ ਹੈ ਤੇ ਨਾ ਹੀ ਪ੍ਰਚਾਰਕਾਂ ਦੀ ਕਮੀ ਹੈ। ਸਿੱਖਾਂ ਕੋਲ ਪ੍ਰਚਾਰਕ ਵੀ ਬਹੁਤ ਨੇ, ਲਾਈਵ ਪ੍ਰੋਗਰਾਮ ਚੱਲਦੇ ਨੇ, ਹਰ ਥਾਂ ਪਿੰਡ ਗੁਰਦੁਆਰਾ ਸਾਹਿਬ ਵਿਖੇ ਬਾਣੀ ਦਾ ਪ੍ਰਚਾਰ ਹੁੰਦਾ ਹੈ ਤੇ ਨਾ ਹੀ ਧਨ ਦੀ ਕਮੀ ਹੈ। ਜੇ ਸਿੱਖਾਂ ਕੋਲ ਕਮੀ ਹੈ ਤੇ ਕਮੀ ਹੈ ਪਿਆਰ ਦੀ, ਕਮੀ ਹੈ ਭਰੋਸੇ ਦੀ ਤੇ ਵਿਸ਼ਵਾਸ ਦੀ। ਕਿਉਂਕਿ ਅੰਮ੍ਰਿਤ ਵੇਲੇ ਆਪਾਂ ਸੰਗਤ ਵਿੱਚ ਵੀ ਬੈਠਦੇ ਹਾਂ, ਅੰਮ੍ਰਿਤ ਵੇਲੇ ਕਈ ਨਿਤਨੇਮ ਕਰਨ ਵਾਲੇ ਹੋਣਗੇ, ਜਪਜੀ ਸਾਹਿਬ ਵੀ ਪੜ੍ਹਦੇ ਹੋਣਗੇ, ਅੰਮ੍ਰਿਤ ਵੇਲੇ ਗੁਰਬਾਣੀ ਦਾ ਜਾਪ ਵੀ ਕਰਦੇ ਹਾਂ, ਸੰਗਤ ਵੀ ਕਰਦੇ ਹਾਂ, ਪਰ ਜਦੋਂ ਆਪਣੇ ਕੰਮ ਦੀ ਗੱਲ ਕਰੀਏ ਤੇ ਉੱਥੇ ਜਾ ਕੇ ਵਹਿਮਾਂ ਭਰਮਾਂ ਵਿੱਚ ਫਸ ਕੇ ਕੋਈ ਨਿੰਬੂ ਟੰਗ ਰਹੇ ਨੇ, ਕੋਈ ਪੱਤੇ ਟੰਗ ਰਹੇ ਨੇ, ਕੋਈ ਧਾਗੇ ਬਣਾ ਰਹੇ ਨੇ, ਕੋਈ ਤਵੀਤ ਬਣਾ ਰਹੇ ਨੇ। ਇਹਦਾ ਮਤਲਬ ਕਿ ਬਾਣੀ ਤੇ ਭਰੋਸਾ ਨਹੀਂ ਆਪਾਂ ਨੂੰ। ਕਿਉਂਕਿ ਗੁਰੂ ਸਾਹਿਬ ਮਹਾਰਾਜ ਆਪਾਂ ਨੂੰ ਬਹੁਤ ਪਹਿਲਾਂ ਸਮਝਾ ਗਏ ਨੇ ਪਿਆਰਿਓ। ਗੁਰੂ ਸਾਹਿਬ ਮਹਾਰਾਜ ਸੰਗਤਾਂ ਨੂੰ ਤਾਰਨਾ ਕਰ ਰਹੇ ਨੇ ਤੇ ਇੱਕ ਪੰਡਤ ਆਇਆ, ਆ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਬੇਨਤੀ ਕੀਤੀ, ਕਹਿੰਦੇ ਪਾਤਸ਼ਾਹ ਕਿ ਮੈਂ ਵੀ ਆਪਣੇ ਧਰਮ ਦੇ ਗ੍ਰੰਥ ਦਾ ਪ੍ਰਚਾਰ ਕਰਨਾ ਚਾਹੁੰਦਾ, ਮੈਂ ਤੁਹਾਨੂੰ ਉਹਦੇ ਵਿੱਚੋਂ ਕੁਝ ਸੁਣਾਉਣਾ ਚਾਹੁੰਦਾ। ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ ਭਾਈ, ਤੈਨੂੰ ਵੀ ਹੱਕ ਹੈ। ਤਕਰੀਬਨ 5-7 ਦਿਨ, ਹਫ਼ਤਾ 10 ਦਿਨ ਉਹ ਪੰਡਤ ਕਥਾ ਕਰਦਾ ਰਿਹਾ ਪਿਆਰਿਓ, ਆਪਣੇ ਗ੍ਰੰਥ ਸੁਣਾਉਂਦਾ ਰਿਹਾ, ਆਪਣੇ ਗ੍ਰੰਥਾਂ ਦੀ ਕਥਾ ਸੁਣਾਉਂਦਾ ਰਿਹਾ, ਵਿੱਚੋਂ ਪੜ੍ਹ ਕੇ ਸੁਣਾਉਂਦਾ ਰਿਹਾ ਵੀ ਕੀ ਲਿਖਿਆ ਹੋਇਆ ਭਾਈ, ਸਮਝਾਉਂਦਾ ਰਿਹਾ ਲੋਕਾਂ ਨੂੰ। ਜਦੋਂ ਹਫ਼ਤਾ 10 ਦਿਨ ਬੀਤੇ ਨਾ ਪਿਆਰਿਓ, ਤੇ ਗੁਰੂ ਸਾਹਿਬ ਕੋਲ ਗਿਆ, ਕਹਿੰਦੇ ਪਾਤਸ਼ਾਹ ਵੀ ਜਿਹੜੇ ਮੈਂ ਗ੍ਰੰਥ ਲੈ ਕੇ ਆਇਆ ਸੀ ਉਹਨਾਂ ਦੀ ਸਮਾਪਤੀ ਹੋ ਗਈ, ਹੁਣ ਜਾ ਕੇ ਹਰਿਦੁਆਰ ਤੋਂ ਹੋਰ ਗ੍ਰੰਥ ਲੈ ਕੇ ਆਉਣੇ ਪੈਣੇ ਨੇ। ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ ਭਾਈ। ਪਾਤਸ਼ਾਹ ਨੇ ਮਾਇਆ ਦਿੱਤੀ, ਕਹਿੰਦੇ ਇਹ ਲਓ ਭਾਈ ਮਾਇਆ ਲਓ, ਆਹ ਰਸਤੇ ਦਾ ਖਰਚਾ ਤੁਹਾਡੇ ਕੋਲ ਹੋਵੇਗਾ ਤਾਂ ਹੀ ਜਾਵੋਗੇ ਤੇ ਵਾਪਸ ਆਵੋਗੇ। ਮਾਇਆ ਦਿੱਤੀ ਵੀ ਜਾਓ।
ਮਾਇਆ ਲੈ ਲਈ। ਸਵੇਰੇ ਅੰਮ੍ਰਿਤ ਵੇਲੇ ਜਿਵੇਂ ਆਪਾਂ ਹੁਣ ਸੰਗਤ ਵਿੱਚ ਬੈਠਦੇ ਹਾਂ, ਇਸੇ ਤਰ੍ਹਾਂ ਪੰਡਤ ਨੇ ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਆਪਣੇ ਜਿਸ ਨੂੰ ਉਹ ਦੇਵੀ ਦੇਵਤੇ ਨੂੰ ਧਿਆਉਂਦਾ ਸੀ ਉਹਨੂੰ ਧਿਆਇਆ, ਮਹੂਰਤ ਕੱਢਿਆ। ਮਹੂਰਤ ਵੇਖ ਕੇ ਸਾਰਾ ਕੁਝ ਉਹਨੇ ਵੇਖਿਆ ਵੀ ਕਿਸ ਟਾਈਮ ਜਾਵਾਂ, ਵੀ ਤਰੀਕ ਕਿਹੜੀ ਜਾਵਾਂ, ਵੀ ਮਹੂਰਤ ਕਿਸ ਵੇਲੇ ਚੰਗਾ ਹੈ। ਤਰੀਕ ਵੀ ਕੱਢ ਲਈ, ਟਾਈਮ ਵੀ ਕੱਢ ਲਿਆ ਪਿਆਰਿਓ, ਕਿਉਂਕਿ ਗੁਰੂ ਸਾਹਿਬ ਆਪਾਂ ਨੂੰ ਸਮਝਾ ਕੇ ਗਏ ਨੇ। ਟਾਈਮ ਵੀ ਕੱਢ ਲਿਆ, ਤਰੀਕ ਵੀ ਕੱਢ ਲਈ, ਤੇ ਫਲਾਣੇ ਦਿਨ ਇੰਨੇ ਵਜੇ ਸਵੇਰੇ ਤੁਰਨਾ, ਇਹ ਵੀ ਤਰੀਕ ਕੱਢ ਲਈ ਪਿਆਰਿਓ, ਕਿਉਂਕਿ ਮਹੂਰਤ ਦੇ ਹਿਸਾਬ ਨਾਲ ਚੱਲਣਾ ਸੀ। ਜਦੋਂ ਚੱਲਣ ਲੱਗਿਆ ਨਾ ਪਿਆਰਿਓ ਅੰਮ੍ਰਿਤ ਵੇਲੇ ਜਿਹੜੇ ਟਾਈਮ ਉਹਦਾ ਟਾਈਮ ਸੀ, ਜਦੋਂ ਚੱਲਣ ਲੱਗਿਆ ਹੁਣ ਗੁਰੂ ਸਾਹਿਬ ਜੀ ਨੂੰ ਤਾਂ ਪਤਾ ਸੀ। ਗੁਰੂ ਸਾਹਿਬ ਜੀ ਨੇ ਦੋ ਸਿੱਖਾਂ ਨੂੰ ਰਸਤੇ ਵਿੱਚ ਖੋਤੇ ਫੜਾ ਕੇ ਖਿਲਾਰ ਦਿੱਤਾ। ਜਦੋਂ ਉਹ ਪੰਡਤ ਕੋਲੋਂ ਦੀ ਲੰਘਣ ਲੱਗਿਆ ਨਾ ਪਿਆਰੇ ਸਿੱਖਾਂ ਦੇ, ਉਹ ਖੋਤੇ ਜਿਹੜੇ ਨੇ ਉਹ ਆਪਣੀ ਆਵਾਜ਼ ਉਹਨਾਂ ਕੱਢੀ, ਹਿਣਕੇ, ਤੇ ਜਦੋਂ ਖੋਤੇ ਹਿਣਕੇ ਤੇ ਉਹ ਪੰਡਤ ਵਾਪਸ ਆ ਗਿਆ। ਕਹਿੰਦੇ ਤੇ ਅਸ਼ੁਭ ਹੋ ਗਿਆ। ਸ਼ਾਮ ਨੂੰ ਗੁਰੂ ਸਾਹਿਬ ਜੀ ਮਿਲੇ, ਕਹਿੰਦੇ ਭਾਈ ਤੁਸੀਂ ਗਏ ਨਹੀਂ ਪੰਡਤ ਜੀ? ਕਹਿੰਦੇ ਜੀ ਮੈਂ ਕਿੱਦਾਂ ਜਾਂਦਾ? ਕਹਿੰਦੇ ਅਸ਼ੁਭ ਹੋ ਗਿਆ ਸੀ। ਕਹਿੰਦੇ ਕਿਸ ਤਰ੍ਹਾਂ? ਕਹਿੰਦੇ ਰਸਤੇ ਵਿੱਚ ਜਾ ਰਿਹਾ ਸੀ, ਖੋਤਾ ਹਿਣਕਿਆ ਤੇ ਅਸ਼ੁਭ ਹੋ ਗਿਆ, ਮੈਂ ਵਾਪਸ ਮੁੜ ਆਇਆ। ਤੇ ਪਾਤਸ਼ਾਹ ਨੇ ਸਮਝਾਉਣਾ ਕੀਤਾ, ਕਹਿੰਦੇ ਭਾਈ ਤੂੰ ਮਹੂਰਤ ਵੀ ਕੱਢਿਆ, ਤੂੰ ਆਪਣੇ ਜਾਪ ਵੀ ਕੀਤੇ, ਮੰਤਰ ਵੀ ਪੜ੍ਹੇ, ਫਿਰ ਇਹਦਾ ਮਤਲਬ ਹੈ ਕਿ ਸਾਰੇ ਮੰਤਰਾਂ ਨਾਲੋਂ ਖੋਤੇ ਦਾ ਹਿਣਕਣਾ ਉੱਪਰ ਹੋ ਗਿਆ। ਇਸੇ ਤਰ੍ਹਾਂ ਪਿਆਰਿਓ ਪਾਤਸ਼ਾਹ ਕਹਿੰਦੇ ਭਾਈ ਇਹ ਸਿੱਖਾਂ ਦਾ ਜਿਹੜਾ ਕਰਮ ਹੈ ਨਾ ਪਿਆਰਿਓ, ਇਹ ਵਹਿਮਾਂ ਭਰਮਾਂ ਤੋਂ ਦੂਰ ਹੈ। ਕਿਉਂਕਿ ਆਪਾਂ ਗੁਰੂ ਸਾਹਿਬ ਜੀ ਦੇ ਬਚਨ ਤੇ ਸੁਣਦੇ ਹਾਂ, ਬਾਣੀ ਪੜ੍ਹਦੇ ਹਾਂ, ਪਰ ਗੱਲ ਯਾਦ ਰੱਖਿਓ, ਨਾ ਪ੍ਰਚਾਰਕਾਂ ਦੀ ਕਮੀ ਹੈ, ਨਾ ਹੀ ਮਾਇਆ ਦੀ ਕਮੀ ਹੈ, ਸਭ ਕੁਝ ਹੈ ਸਿੱਖਾਂ ਕੋਲ। ਬਸ ਹੁਣ ਉਹ ਪਹਿਲਾਂ ਵਾਲਾ ਨਾ ਤੇ ਭਰੋਸਾ ਰਹਿ ਗਿਆ ਤੇ ਨਾ ਹੀ ਉਹ ਸ਼ਰਧਾ ਵਿਸ਼ਵਾਸ ਤੇ ਨਾ ਆਪਸ ਵਿੱਚ ਪਿਆਰ ਹੈ ਪਿਆਰਿਓ। ਤੇ ਰਾਜਾ ਸਾਹਿਬ ਮਹਾਰਾਜ ਇਸੇ ਕਰਕੇ ਸਮਝਾਣਾ ਕਰਦੇ ਨੇ, ਭਾਈ ਇਹ ਦੁਨੀਆ ਜਿਹੜੀ ਹੈ ਇੱਕ ਦਸਤਗੀਰੀ ਮੇਲਾ ਹੈ, ਇੱਥੇ ਮੁਸਾਫਰ ਦੀ ਤਰ੍ਹਾਂ ਆਏ ਆਪਾਂ। ਰਾਜਾ ਸਾਹਿਬ ਦੇ ਬਚਨ ਸੁਣ ਰਹੇ ਹਾਂ ਨਾ ਪਿਆਰਿਓ। ਤੇ ਪਾਤਸ਼ਾਹ ਕਹਿ ਰਹੇ ਨੇ, ਸਮਝ ਲਵੀਂ ਮਨ ਮਤਿਆ ਸੇਰਾ, ਬਹੁੜ ਨਾ ਹੋਸੀ ਆਵਨ ਤੇਰਾ। ਸਤਿਗੁਰ ਕਹਿੰਦੇ ਸੁਖਨ ਉਚੇਰਾ, ਖੋਜ ਲਵੀਂ ਖੁਦ ਸੀਨੇ ਨੂੰ। ਰਾਜਾ ਸਾਹਿਬ ਮਹਾਰਾਜ ਦੇ ਬਚਨ ਨੇ। ਪਾਤਸ਼ਾਹ ਕਹਿੰਦੇ ਹੇ ਮਨ ਵਿੱਚ ਹੰਕਾਰ ਕਰਨ ਵਾਲਿਆ ਸ਼ੇਰਾ, ਸਮਝ ਲਵੋ ਇਸ ਦੁਨੀਆ ਵਿੱਚ ਤੂੰ ਫਿਰ ਮੁੜ ਕੇ ਨਹੀਂ ਆਉਣਾ ਹੈ। ਇਹ ਦੁਨੀਆ ਸੰਸਾਰ ਤੇ ਮੁੜ ਕੇ ਨਹੀਂ ਆਉਣਾ। ਜਿਹਨੇ ਚਲਿਆ ਜਾਣਾ, ਪਤਾ ਨਹੀਂ ਕਿੰਨੇ ਕੁ ਸਮੇਂ ਬਾਅਦ ਵਾਰੀ ਆਉਣੀ ਹੈ, ਪਤਾ ਨਹੀਂ ਕਿੰਨੇ ਕੁ ਲੱਖਾਂ ਸਾਲ ਆਪਾਂ ਇਹ 84 ਲੱਖ ਜੂਨਾਂ ਵਿੱਚ ਭਟਕ ਕੇ ਆਏ ਹਾਂ ਇੱਥੇ ਮਨੁੱਖਾ ਦੇਹੀ ਵਿੱਚ। ਪਤਾ ਨਹੀਂ ਫਿਰ ਕਦੋਂ ਮਨੁੱਖਾ ਦੇਹੀ ਮਿਲ ਜਾਣੀ ਹੈ। ਕੋਈ ਚੰਗਾ ਕਰਮ ਕੀਤਾ ਹੋਵੇ ਸ਼ਾਇਦ ਦੁਬਾਰਾ ਵੀ ਮਿਲ ਸਕਦੀ ਹੈ। ਆਪਾਂ ਹੁਣ ਨੈੱਟ ਤੇ ਵੇਖਦੇ ਹਾਂ ਪਿਆਰਿਓ, ਕਈ ਐਸੇ ਇਨਸਾਨ ਜਿਨ੍ਹਾਂ ਨੂੰ ਆਪਣਾ ਪਿਛਲਾ ਜਨਮ ਯਾਦ ਹੈ। ਇਹ ਛੋਟਾ ਜਿਹਾ ਬੱਚਾ, ਉਹਦੀ ਵੀਡੀਓ ਨੈੱਟ ਤੇ ਬਹੁਤ ਚੱਲ ਰਹੀ ਹੈ, ਉਹਨੂੰ ਆਪਣਾ ਪਿਛਲਾ ਜਨਮ ਯਾਦ ਹੈ। ਉਹਦੀ ਘਰ ਵਾਲੀ ਵੀ ਜਿਉਂਦੀ ਹੈ ਪਿਆਰੇ, ਉਹ ਆਪ ਤੇ ਬੱਚਾ ਹੈ ਹੁਣ, ਪਰ ਉਹਦੀ ਘਰ ਵਾਲੀ, ਉਹਦੇ ਬੱਚੇ ਜਿਹੜੇ ਨੇ ਉਹ ਬਹੁਤ ਵੱਡੇ ਹੋ ਚੁੱਕੇ ਨੇ। ਉਹ ਛੋਟੇ ਜਿਹੇ ਬੱਚੇ ਨੂੰ ਡੈਡੀ ਕਹਿ ਕੇ ਬੁਲਾਉਂਦੇ ਨੇ ਪਿਆਰਿਓ। ਆਪਣੇ ਪੰਜਾਬ ਦੀ ਘਟਨਾ ਹੈ ਪਿਆਰਿਓ। ਟਰੈਕਟਰ ਚਲਾਉਣਾ ਆਉਂਦਾ ਛੋਟੇ ਜਿਹੇ ਬੱਚੇ ਨੂੰ, ਸਭ ਕੁਝ ਕਰਨਾ ਆਉਂਦਾ, ਆਪਣੇ ਸਾਰੇ ਰਿਸ਼ਤੇਦਾਰਾਂ ਦੇ ਪੁਰਾਣਿਆਂ ਦੇ ਨਾਮ ਯਾਦ ਨੇ ਪਿਆਰੇ, ਕੱਲੀ ਕੱਲੀ ਗੱਲ ਯਾਦ ਹੈ, ਕਿਵੇਂ ਮੌਤ ਹੋਈ, ਕਿਵੇਂ ਗਿਆ, ਕਿਵੇਂ ਸੰਸਾਰ ਤੇ ਜਨਮ ਭੁਗਤਿਆ, ਉਹ ਸਾਰਾ ਕੁਝ ਉਹਨੂੰ ਕੱਲਾ ਕੱਲਾ ਪੁਆਇੰਟ ਯਾਦ ਹੈ ਪਿਆਰਿਓ। ਪਰ ਜੇ ਕੋਈ ਕਰਮ ਚੰਗਾ ਕੀਤਾ ਹੋਇਆ, ਕੋਈ ਕਰਮ ਚੰਗਾ ਬੀਜਿਆ ਗਿਆ, ਹੋ ਸਕਦਾ ਆਪਾਂ ਮਾੜੇ ਕਰਮ ਬੜੇ ਕਰਦੇ ਹਾਂ, ਪਰ ਜੇ ਕਿਤੇ ਇੱਕ ਵੀ ਚੰਗਾ ਕਰਮ ਬੀਜਿਆ ਗਿਆ ਨਾ, ਉਹ ਇੱਕ ਚੰਗੇ ਕਰਮ ਕਰਕੇ ਸ਼ਾਇਦ ਉਹ ਸਾਰੇ ਮਾੜੇ ਕਰਮ ਆਪਣੇ ਕੱਟ ਹੋ ਜਾਣ, ਇੱਕ ਕਰਮ ਕਰਕੇ ਪਿਆਰੇ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਹੇ ਮਨ ਵਿੱਚ ਹੰਕਾਰ ਕਰਨ ਵਾਲਿਆ ਸ਼ੇਰਾ, ਸਮਝ ਲਵੋ ਇਸ ਦੁਨੀਆ ਵਿੱਚ ਤੂੰ ਫਿਰ ਨਹੀਂ ਆਉਣਾ ਹੈ। ਸਤਿਗੁਰੂ ਬੜੇ ਉੱਚੇ ਬਚਨ ਕਹਿੰਦੇ ਨੇ ਕਿ ਆਪਣੀ ਅੰਤਰ ਆਤਮਾ ਦੀ ਪਰਖ ਕਰ, ਆਪਣੀ ਅੰਤਰ ਆਤਮਾ ਦੀ ਪਰਖ ਕਰਨੀ ਪੈਣੀ ਹੈ। ਕਹਾਂ ਸੇ ਆਈ ਕਹਾਂ ਜਾਏ ਕੈ ਸਮਾਏਗੀ। ਰਾਜਾ ਸਾਹਿਬ ਦੇ ਬਚਨ ਆਪਾਂ ਪੜ੍ਹਦੇ ਹਾਂ ਨਾ ਕਿ ਭਾਈ ਖੋਜ ਕਰੋ, ਇਹ ਜਿਹੜੀ ਜੋਤ ਹੈ, ਇਹ ਆਤਮਾ ਹੈ, ਕਿੱਥੋਂ ਆਈ ਹੈ ਤੇ ਕਿੱਥੇ ਜਾ ਕੇ ਇਹਨੇ ਸਮਾਉਣਾ ਹੈ। ਇਹ ਗੱਲ ਦੀ ਖੋਜ ਕਰਨੀ ਪੈਣੀ ਹੈ। ਰਾਜਾ ਸਾਹਿਬ ਕਹਿੰਦੇ ਆਪਣੇ ਅੰਤਰ ਆਤਮੇ ਦੀ ਖੋਜ ਕਰੋ। ਮਨ ਵਿੱਚ ਹੰਕਾਰ ਲੈ ਕੇ ਘੁੰਮ ਰਹੇ ਆ ਪਿਆਰਿਓ, ਪਰ ਇਹ ਗੱਲ ਯਾਦ ਰੱਖਿਓ ਪਿਆਰਿਓ, ਇੱਕ ਨਾ ਕੱਲ੍ਹ ਇੱਕ ਨੈੱਟ ਤੇ ਬੜੀ ਵੀਡੀਓ ਚੱਲ ਰਹੀ ਸੀ, ਤਕਰੀਬਨ ਸਾਲ ਪੁਰਾਣੀ ਹੈ। ਇੱਕ ਨੌਜਵਾਨ ਵੀਰ ਕਬੱਡੀ ਪਲੇਅਰ ਹੈ ਪਿਆਰਿਓ, ਇੰਨਾ ਸੋਹਣਾ ਖੇਡਦਾ ਨਾ ਪਿਆਰਿਓ, ਪੰਜਾਬ ਦਾ ਹੈ, ਸਿੱਖ ਹੈ, ਕੇਸ ਵੀ ਰੱਖੇ ਹੋਏ ਨੇ ਉਹਨੇ, ਬੜਾ ਸੋਹਣਾ ਖੇਡਦਾ ਪਿਆਰਿਓ, ਬੜਾ ਉਹਦੇ ਸਰੀਰ ਵਿੱਚ ਤਾਕਤ ਹੈ, ਬੜਾ ਸੋਹਣਾ ਸਰੀਰ। ਪਰ ਕਿਸੇ ਨੇ ਹੰਕਾਰ ਵਿੱਚ ਆ ਕੇ ਉਸ 'ਤੇ ਪਿਆਰੇ ਵਾਰ ਕੀਤਾ, ਵਾਰ ਕੀਤਾ ਪਿੱਠ 'ਤੇ, ਰਸਤੇ ਵਿੱਚ ਆਉਂਦੇ ਆ ਐਕਸੀਡੈਂਟ ਕਰ ਦਿੱਤਾ ਤੇ ਉਹ ਬਿਲਕੁਲ ਪਿਆਰੇ ਹੁਣ ਮੰਜੇ ਤੇ ਪਿਆ ਹੋਇਆ। ਕੁਝ ਹੀ ਸਮੇਂ ਬਾਅਦ ਉਹਦੀ ਜ਼ਿੰਦਗੀ ਦੇ ਸਾਰੇ ਪਲ ਬਦਲ ਗਏ। ਬੜਾ ਕੁਝ ਸੋਚਿਆ ਹੋਣਾ ਉਹਨੇ, ਇੰਟਰਨੈਸ਼ਨਲ ਖਿਡਾਰੀ ਸੀ ਪਿਆਰਿਓ, ਕੈਨੇਡਾ ਉਹਦਾ ਵੀਜ਼ਾ ਆਇਆ ਸੀ, ਕੈਨੇਡਾ ਜਾਣਾ ਸੀ ਉਹਨੇ 2 ਦਿਨ ਬਾਅਦ, ਪਰ ਉਹ ਸਮਾਂ ਕਿਵੇਂ ਬਦਲ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਕੋਈ ਆਪਾਂ ਬੜਾ, ਕਿਉਂਕਿ ਜਦੋਂ ਬੰਦਾ ਇਨਸਾਨ ਸੌਂਦਾ ਨਾ ਰਾਤ ਨੂੰ, ਤੇ ਸਵੇਰੇ ਆਪਾਂ ਅਲਾਰਮ ਲਾ ਲੈਂਦੇ ਹਾਂ, ਕਿਉਂਕਿ ਆਪਾਂ ਨੂੰ ਇੱਕ ਉਮੀਦ ਹੈ ਕਿ ਅਸੀਂ ਸਵੇਰੇ ਉੱਠਣਾ ਹੈ। ਹਾਲਾਂਕਿ ਪਤਾ ਨਹੀਂ ਉੱਠਣਾ ਕਿ ਨਹੀਂ ਉੱਠਣਾ, ਪਰ ਆਪਾਂ ਨੂੰ ਭਰੋਸਾ ਹੁੰਦਾ ਨਾ ਵੀ ਸਵੇਰੇ ਉੱਠਣਾ ਹੈ ਭਾਈ।
ਇਸ ਕਰਕੇ ਰਾਜਾ ਸਾਹਿਬ ਕਹਿੰਦੇ ਭਾਈ ਆਪਣੇ ਅੰਦਰ ਅੰਤਰ ਆਤਮਾ ਨੂੰ ਜਿਹੜਾ ਆਪਣੀ ਆਤਮਾ ਉਹਨੂੰ ਸਮਝਣ ਦੀ ਕੋਸ਼ਿਸ਼ ਕਰ। ਆਪਣੇ ਅੰਤਰ ਆਤਮੇ ਦੇ ਅੰਦਰ ਤੂੰ ਆਪਣੀ ਆਪ ਦੀ ਪਰਖ ਕਰ। ਪਾਤਸ਼ਾਹ ਕਿਰਪਾ ਕਰਦੇ ਨੇ, ਤੇਰੇ ਅੰਦਰ ਏ ਰਾਮ ਮੁਰਾਰਾ ਹੈ, ਨਹੀਂ ਤੁਝ ਤੋਂ ਨੂਰ ਨਿਆਰਾ ਹੈ। ਨਹੀਂ ਪਰਖੇ ਪਰਖਣ ਹਾਰਾ ਹੈ, ਤੂੰ ਅਨਹਦ ਬਾਜੇ ਬੀਨੇ ਨੂੰ। ਪਾਤਸ਼ਾਹ ਕਹਿੰਦੇ ਤੇਰੇ ਅੰਦਰ ਹੀ ਰਾਮ, ਤੇਰੇ ਅੰਦਰ ਹੀ ਕ੍ਰਿਸ਼ਨ ਹੈ, ਤੇਰੇ ਅੰਦਰ ਹੀ ਅੱਲਾ, ਤੇਰੇ ਅੰਦਰ ਹੀ ਵਾਹਿਗੁਰੂ, ਤੇਰੇ ਅੰਦਰ ਹੀ ਰਾਜਾ ਸਾਹਿਬ ਮਹਾਰਾਜ, ਤੇਰੇ ਅੰਦਰ ਹੀ ਆਪਣਾ ਸਤਨਾਮ ਵਾਹਿਗੁਰੂ ਦਾ ਜਾਪ, ਵਾਹਿਗੁਰੂ ਸਾਰਾ ਕੁਝ ਤੇਰੇ ਅੰਦਰ ਹੈ। ਰਾਜਾ ਸਾਹਿਬ ਕਹਿੰਦੇ ਹਰ ਚੀਜ਼, ਹਰ ਗੁਰੂ ਜਿਹਨੂੰ ਤੂੰ ਧਿਆਨਾ ਹੈ, ਜਿਹਨੂੰ ਤੂੰ ਯਾਦ ਕਰਨਾ ਹੈ, ਉਹ ਤੇਰੇ ਅੰਦਰ ਹੀ ਹੈ। ਉਹਨਾਂ ਦਾ ਨੂਰ ਤੈਥੋਂ ਵੱਖਰਾ ਨਹੀਂ, ਤੂੰ ਪਰਖਣ ਹਾਰ ਹੋ ਕੇ ਵੀ ਪਰਖਦਾ ਨਹੀਂ, ਤੇਰੇ ਅੰਦਰ ਹੀ ਆਨੰਦ ਸ਼ਬਦ ਵੱਜ ਰਿਹਾ ਹੈ। ਪਾਤਸ਼ਾਹ ਕਹਿੰਦੇ ਤੈਨੂੰ ਇਹ ਜਿਹੜੀ ਮੱਤ ਮਿਲੀ ਹੈ ਨਾ, ਇਨਸਾਨ ਦੀ ਮੱਤ ਪਤਾ ਕੈਸੀ ਹੈ ਪਿਆਰਿਓ? ਸਾਰੀਆਂ ਜੋਨਾਂ ਦਾ ਇਹਨੂੰ ਮੋਹਰੀ ਬਣਾਇਆ ਪਿਆਰਿਓ। ਰਾਜਾ ਕੌਣ ਹੈ? ਮਨੁੱਖ ਹੈ। ਇਹਦੇ ਅੰਦਰ ਪਰਖਣ ਦੀ ਅਵਸਥਾ ਹੈ, ਇਹਦੇ ਅੰਦਰ ਸਭ ਕੁਝ ਸਤਿਗੁਰ ਨੇ ਫਿੱਟ ਕੀਤਾ ਹੋਇਆ ਹੈ। ਪਰ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਸਾਰਾ ਕੁਝ ਹੋਣ ਦੇ ਬਾਵਜੂਦ ਤੂੰ ਇਸ ਚੀਜ਼ ਨੂੰ ਪਰਖਦਾ ਨਹੀਂ, ਕਿਉਂਕਿ ਪਰਮਾਤਮਾ ਅਕਾਲ ਪੁਰਖ ਤੇਰੇ ਅੰਦਰ ਹੈ, ਹਰ ਇੱਕ ਦੇ ਅੰਦਰ ਹੈ ਪਿਆਰਿਓ। ਹੁਣ ਦੁੱਧ ਦੇ ਵਿੱਚ ਮੱਖਣ ਹੈ, ਆਪਾਂ ਨੂੰ ਵਿਖਦਾ ਨਹੀਂ ਪਿਆਰਿਓ। ਦੁੱਧ ਦੇ ਅੰਦਰ ਮੱਖਣ ਹੈ ਨਾ, ਪਰ ਕਿਸੇ ਨੂੰ ਵਿਖਦਾ ਨਹੀਂ। ਪਰ ਜੇ ਉਹ ਦੁੱਧ ਨੂੰ ਜਾਗ ਲਾਇਆ ਜਾਵੇ, ਜਾਗ ਲਾ ਕੇ ਰਿੜਕਿਆ ਜਾਵੇ, ਚੰਗੀ ਸਾਂਭ ਸੰਭਾਲ ਕੀਤੀ ਜਾਵੇ, ਉਹਦੇ ਅੰਦਰੋਂ ਮੱਖਣ ਪ੍ਰਾਪਤ ਹੁੰਦਾ ਫਿਰ ਆਪਾਂ ਨੂੰ। ਇਸੇ ਤਰ੍ਹਾਂ ਆਪਣੇ ਹਿਰਦੇ ਅੰਦਰ ਉਹ ਪਰਮਾਤਮਾ ਅਕਾਲ ਪੁਰਖ ਹੈ। ਇਸ ਅਕਾਲ ਪੁਰਖ ਨੂੰ ਪ੍ਰਗਟ ਕਰਨ ਵਾਸਤੇ ਆਪਾਂ ਨੂੰ ਇਹ ਨਾਮ ਰੂਪੀ ਜਾਗ ਲਾਉਣਾ ਪੈਣਾ ਪਿਆਰਿਓ। ਫਿਰ ਇਹਨੂੰ ਸਤ ਸੰਤੋਖ ਦੀ ਰੱਸੀ ਨਾਲ ਰਿੜਕਣਾ ਪੈਣਾ। ਮਹਾਰਾਜ ਦੀ ਬਾਣੀ ਅੰਦਰ ਉਦਾਹਰਨਾਂ ਦਿੱਤੀਆਂ ਇਸ ਗੱਲ ਦੀਆਂ ਪਿਆਰਿਓ, ਕਿ ਭਾਈ ਬੜੇ ਸਤ ਸੰਤੋਖ ਨਾਲ ਇਸ ਮਧਾਣੀ ਨੂੰ ਰਿੜਕਣਾ ਪੈਣਾ, ਫਿਰ ਪਰਮਾਤਮਾ ਆਪਣੇ ਅੰਦਰ ਪ੍ਰਗਟ ਹੋ ਜਾਣਾ। ਵਿਖਦਾ ਨਾ ਆਪਾਂ ਨੂੰ, ਪਰ ਜਦੋਂ ਆਪਾਂ ਰੋਜ਼ ਜਪਾਂਗੇ। ਹੁਣ ਭਗਤ ਕਬੀਰ ਸਾਹਿਬ ਮਹਾਰਾਜ ਜਦੋਂ ਜਾ ਰਹੇ ਨਾ ਪਿਆਰਿਓ, ਤੇ ਇੱਕਦਮ ਜਾਂਦਿਆਂ ਜਾਂਦਿਆਂ ਚਿੜੀਆਂ ਵੇਖੀਆਂ, ਚਿੜੀਆਂ ਬੈਠੀਆਂ ਹੋਈਆਂ ਨੇ। ਅਚਾਨਕ ਹੀ ਕਹਿੰਦੇ ਚਿੜੀਓ ਮਰ ਜਾਓ, ਸੱਚੀ ਮਰ ਗਈਆਂ ਪਿਆਰਿਓ। ਫਿਰ ਮਨ ਵਿੱਚੋਂ ਬਚਨ ਨਿਕਲਿਆ, ਕਹਿੰਦੇ ਚਿੜੀਓ ਉੱਡ ਜਾਓ, ਚਿੜੀਆਂ ਉੱਡ ਗਈਆਂ ਪਿਆਰਿਓ। ਭਗਤ ਕਬੀਰ ਸਾਹਿਬ ਮਹਾਰਾਜ ਵੀ ਆਪ ਵੀ ਹੈਰਾਨ ਹੋ ਗਏ ਵੀ ਇਹ ਹੋਇਆ ਕਿਵੇਂ ਹੈ। ਇਸ ਕਰਕੇ ਜਿਹੜਾ ਬਾਣੀ ਪੜ੍ਹਦਾ, ਨਾਮ ਜਪਦਾ, ਸਿਮਰਨ ਕਰਦਾ, ਉਹਦੇ ਅੰਦਰ ਪ੍ਰਗਟ ਹੋਣ ਲੱਗ ਪੈਂਦਾ ਪਰਮਾਤਮਾ। ਅਕਾਲ ਪੁਰਖ ਉਹਦੇ ਅੰਦਰ ਪਿਆਰੇ ਵਾਸਾ ਕਰ ਜਾਂਦਾ ਹੈ। ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਮਨ ਸੀਸੇ ਸੁਰਤ ਸਮਾਈ ਹੈ, ਵਿੱਚ ਭਰਮ ਭੁਲੇਖੇ ਛਾਈ ਹੈ। ਇਨ ਨਿਰਮਲ ਜੋਤ ਦਵਾਈ ਹੈ, ਤੂੰ ਸਾਫ਼ ਕਰੀਂ ਆਇਨੇ ਨੂੰ। ਰਾਜਾ ਸਾਹਿਬ ਮਹਾਰਾਜ ਕਹਿੰਦੇ, ਤੇਰੇ ਮਸਤਕ ਵਿੱਚ ਜਿਹੜੀ ਸੁਰਤ ਸਮਾਈ ਹੈ ਨਾ, ਉਸ ਨੂੰ ਤੂੰ ਭਰਮ ਭੁਲੇਖਿਆਂ ਵਿੱਚ ਪਾਇਆ ਹੋਇਆ ਹੈ। ਪਰਮਾਤਮਾ ਤੇ ਹੈ, ਪਰ ਆਪਣੇ ਅੰਦਰ ਨਾ ਪਿਆਰਿਓ ਇੱਕ ਸ਼ੰਕਾ ਰੂਪੀ ਕਿਣਕਾ ਹੈ। ਇਹ ਜਿਹੜਾ ਮਨ ਦੀ ਗਿਆਨ ਦੀ ਅੱਖ ਹੈ ਨਾ ਪਿਆਰਿਓ, ਜਿਹਦੇ ਨਾਲ ਆਪਾਂ ਨੂੰ ਰੱਬ ਨੂੰ ਵੇਖਣਾ ਹੈ। ਹੁਣ ਰਾਜਾ ਸਾਹਿਬ ਮਹਾਰਾਜ ਦੇ ਦਰਸ਼ਨ ਤੇ ਪਿਆਰਿਓ ਕਰਨ ਵਾਲੇ ਅੱਜ ਵੀ ਕਰੀ ਜਾਂਦੇ ਨੇ, ਪਰ ਹੁਣ ਜੇ ਦਰਸ਼ਨ ਕਰਨੇ ਨੇ ਉਹਦੇ ਵਾਸਤੇ ਗਿਆਨ ਰੂਪੀ ਅੱਖ ਚਾਹੀਦੀ ਹੈ। ਪਰ ਆਪਣੇ ਗਿਆਨ ਰੂਪੀ ਅੱਖ ਦੇ ਵਿੱਚ ਇੱਕ ਪਿਆਰਿਓ ਕਿਣਕਾ ਕਾਹਦਾ ਪੈ ਗਿਆ? ਇਹ ਭਰਮ ਭੁਲੇਖਿਆਂ ਦਾ। ਆਪਣੇ ਅੰਦਰ ਸ਼ਰਧਾ ਨਹੀਂ ਰਹਿ ਗਈ, ਭਰੋਸਾ ਨਹੀਂ ਰਹਿ ਗਿਆ, ਕਿੰਤੂ ਪਰੰਤੂ ਜ਼ਿਆਦੀ ਹੈ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਉਸ ਨੂੰ ਤੂੰ ਭਰਮ ਭੁਲੇਖਿਆਂ ਵਿੱਚ ਪਾਇਆ ਹੈ, ਜਿਹੜੀ ਅੰਦਰਲੀ ਜੋਤ ਮੈਲ ਦੇ ਹੇਠ ਛੁਪਾਈ ਹੈ, ਇਸ ਸ਼ੀਸ਼ੇ ਨੂੰ ਸਾਫ਼ ਕਰ। ਜਿਹੜੀ ਅੰਦਰਲੀ ਜੋਤ ਹੈ ਨਾ, ਪਾਤਸ਼ਾਹ ਕਹਿੰਦੇ ਤੇਰੀ ਮੈਲ ਅੰਦਰ ਛਪੀ ਹੋਈ ਹੈ, ਤੇਰੇ ਮੈਲ ਦੇ ਅੰਦਰ ਜੋਤ ਛਪੀ ਹੈ, ਜੋਤ ਤੇਰੇ ਅੰਦਰ ਹੈ ਪਰ ਮੈਲ ਬੜੀ ਹੈ, ਆਤਮਲੀਨ। ਮੂਤ ਪਲੀਤੀ ਕੱਪੜ ਹੋਏ, ਬਾਣੀ ਅੰਦਰ ਆਪਾਂ ਪੜ੍ਹਦੇ ਨਾ, ਮੂਤ ਪਲੀਤੀ ਕੱਪੜ ਹੋਏ ਦੇਹ ਸਾਬੂਣ ਲੀਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹਦੇ ਵਾਸਤੇ ਜਪਣਾ ਪੈਣਾ ਪਿਆਰੇ, ਨਾਮ ਸਿਮਰਨਾ ਪੈਣਾ, ਉਸ ਅਕਾਲ ਪੁਰਖ ਦੀ ਬੰਦਗੀ ਕਰਨੀ ਪੈਣੀ ਹੈ। ਫਿਰ ਅੰਦਰਲੀ ਮੈਲ ਜਦੋਂ ਹਟ ਗਈ, ਫਿਰ ਉਸ ਪਰਮਾਤਮਾ ਦੇ ਦੀਦਨੇ ਦੀਦਾਰ ਹੋ ਜਾਣੇ ਨੇ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਉਸ ਨੇ ਜਿਹੜੇ ਤੇਰੇ ਮਸਤਕ ਵਿੱਚ ਜਿਹੜੀ ਸੁਰਤ ਸਮਾਈ ਹੈ ਨਾ, ਇਹਨੇ ਪਾਤਸ਼ਾਹ ਕਹਿੰਦੇ ਤੈਨੂੰ ਭਰਮ ਤੇ ਭੁਲੇਖਿਆਂ ਵਿੱਚ ਪਾਇਆ ਹੈ। ਅੰਮ੍ਰਿਤ ਵੇਲੇ ਵੀ ਜਾਗਨੇ ਆਪਾਂ, ਅੰਮ੍ਰਿਤ ਵੇਲੇ ਬਾਣੀ ਵੀ ਪੜ੍ਹਦੇ ਹਾਂ, ਸੰਗਤ ਵਿੱਚ ਵੀ ਆਉਂਦੇ ਹਾਂ, ਜਿੱਥੇ ਕਿਤੇ ਨੇੜੇ ਤੇੜੇ ਪਤਾ ਹੋਵੇ ਨਾ ਕਿਤੇ ਸਮਾਗਮ, ਉੱਥੇ ਵੀ ਪਹੁੰਚ ਜਾਂਦੇ ਹਾਂ। ਪਰ ਜਦੋਂ ਕਿਤੇ ਗੱਲ ਆ ਜਾਵੇ ਨਾ ਪਿਆਰਿਓ ਭਰਮ ਤੇ ਭੁਲੇਖਿਆਂ ਦੀ, ਫਿਰ ਆਪਾਂ ਸਿਆਣਿਆਂ ਕੋਲ ਵੀ ਚਲੇ ਜਾਂਦੇ ਹਾਂ, ਫਿਰ ਆਪਾਂ ਟੇਵੇ ਵੀ ਲਵਾਉਂਦੇ ਹਾਂ ਪਿਆਰਿਓ, ਫਿਰ ਮਹੂਰਤ ਵੀ ਕਢਾਉਂਦੇ ਹਾਂ। ਇੱਕ ਪਰਿਵਾਰ ਹੈ ਆਪਣੇ ਪਿੰਡ ਤੋਂ ਹੀ ਹੈ, ਕਹਿੰਦੇ ਬੜੇ ਬਾਣੀ ਪੜ੍ਹਨ ਵਾਲੇ ਨੇ, ਬੜੇ ਨਾਮ ਜਪਣ ਵਾਲੇ ਨੇ। ਚਲੋ ਆਪਾਂ ਕਿਸੇ ਦੀ ਚੁਗਲੀ ਨਹੀਂ ਕਰਦੇ, ਇੱਕ ਉਦਾਹਰਨ ਦੇ ਰਹੇ ਹਾਂ ਪਿਆਰੇ। ਕਹਿੰਦੇ ਭਾਈ ਬੜੀ ਬਾਣੀ ਪੜ੍ਹਨ ਵਾਲੇ ਨੇ, ਪਰ ਕਹਿੰਦੇ ਕੀ ਹੈ ਕਿ ਉਹ ਬਾਣੀ ਵੀ ਪੜ੍ਹਦੇ ਨੇ, ਨਾਮ ਵੀ ਜਪਦੇ ਨੇ, ਗੁਰੂ ਨੂੰ ਵੀ ਮੰਨਦੇ ਨੇ, ਪਰ ਨਾਲ ਨਾਲ ਪੰਡਤਾਂ ਕੋਲ ਜਾ ਕੇ ਟੇਵੇ ਵੀ ਲਵਾਉਂਦੇ ਨੇ। ਫਿਰ ਆਪਣਾ ਭਰੋਸਾ ਨਾ ਰਹਿ ਗਿਆ ਬਾਣੀ ਤੇ। ਹੁਣ ਨਾ ਤੇ ਪਿਆਰੇ ਮਾਇਆ ਦੀ ਆਪਣੇ ਕੋਲ ਕਮੀ ਹੈ, ਨਾ ਪ੍ਰਚਾਰਕਾਂ ਦੀ ਹੈ। ਹਰ ਗੁਰਦੁਆਰਾ ਸਾਹਿਬ ਵਿੱਚ ਬਾਣੀ ਦਾ ਪ੍ਰਚਾਰ ਹੋ ਰਿਹਾ ਹੈ, ਹਰ ਘਰ ਵਿੱਚ ਲਾਈਵ ਹੁਣ ਪ੍ਰੋਗਰਾਮ ਚੱਲਦੇ ਨੇ, ਕਥਾ ਸੁਣਦੇ ਹਾਂ, ਢਾਡੀ ਵਾਰਾਂ ਸੁਣਦੇ ਹਾਂ ਰੋਜ਼। ਕੋਈ ਪ੍ਰਚਾਰਕਾਂ ਦੀ ਕਮੀ ਨਹੀਂ, ਬਸ ਆਪਣੇ ਅੰਦਰ ਭਰੋਸਾ ਤੇ ਵਿਸ਼ਵਾਸ ਨਹੀਂ ਰਹਿ ਗਿਆ, ਫਿਰ ਆਪਾਂ ਹੋਰ ਪਾਸੇ ਵੀ ਚਲੇ ਜਾਂਦੇ ਹਾਂ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਸਤਿਗੁਰ ਕਹਿੰਦੇ ਸੁਣ ਭਗਵਾਨਾ, ਹਿਰਸ ਹਰਾਨੀ ਹੈ ਗੁਲਤਾਨਾ, ਕੋਢੀ ਫੜ ਲਈ ਭੁੱਲ ਨਿਦਾਨਾ, ਛੱਡ ਕਰ ਨਾਮ ਨਗੀਨੇ ਨੂੰ। ਸਤਿਗੁਰ ਕਹਿੰਦੇ ਨੇ, ਹੇ ਭਗਵਾਨ ਦਾਸ, ਸੁਣ ਤੇਰੇ ਲਾਲਚ ਨੂੰ ਵੇਖ ਕੇ ਮੈਂ ਹੈਰਾਨ ਹੋਇਆ। ਜਿਹੜਾ ਕਹਿੰਦੇ ਤੇਰਾ ਲਾਲਚ ਹੈ ਨਾ, ਇਹ ਲਾਲਚ ਨੂੰ ਵੇਖ ਕੇ ਮੈਂ ਵੀ ਹੈਰਾਨ ਹੋ ਗਿਆ ਹਾਂ ਕਿ ਨਗੀਨੇ ਰੂਪੀ ਨਾਮ ਨੂੰ ਛੱਡ ਕੇ ਤੂੰ ਭੁੱਲ ਕੇ ਕੋਡੀ ਫੜ ਲਈ ਹੈ। ਨਗੀਨੇ ਰੂਪੀ ਨਾਮ ਨੂੰ ਛੱਡ ਦਿੱਤਾ ਤੇ ਫੜ ਕੀ ਲਿਆ? ਕੋਡੀ ਫੜ ਲਈ ਹੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਬਚਨ ਸੁਣਦੇ ਆ ਨਾ। ਫਿਰ ਪਾਤਸ਼ਾਹ ਬਾਣੀ ਅੰਦਰ ਫਰਮਾਨ ਕਰਦੇ ਨੇ ਕਿ ਭਾਈ ਜੇ ਤੂੰ ਇਹ ਅਕਾਲ ਪੁਰਖ ਦੇ ਨਾਮ ਨੂੰ ਛੱਡ ਕੇ ਹੋਰ ਹੋਰ ਆਸਾਂ ਰੱਖੇਂਗਾ ਤੇ ਦੁਖੀ ਹੋਵੇਂਗਾ। ਬਾਣੀ ਅੰਦਰ ਆਪਾਂ ਬੜਾ ਕੁਝ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਉਹਨੂੰ ਮਨ ਵਿੱਚ ਨਹੀਂ ਵਸਾਉਂਦੇ ਪਿਆਰ। ਜਦੋਂ ਤੱਕ ਮਨ ਵਿੱਚ ਨਹੀਂ ਵਸਣਾ, ਉਦੋਂ ਤੱਕ ਇਸ ਮਨ ਨੂੰ ਸਮਝ ਨਹੀਂ ਮਿਲਣੀ, ਸੋਝੀ ਨਹੀਂ ਮਿਲਣੀ। ਤੇ ਰਾਜਾ ਸਾਹਿਬ ਕਹਿੰਦੇ, ਭਾਈ ਉਸ ਨਾਮ ਰੂਪੀ ਨਗੀਨੇ ਨੂੰ ਛੱਡ ਕੇ ਤੂੰ ਇਹ ਭੁੱਲ ਕੇ ਇਹ ਕੋਡੀ ਫੜ ਲਈ ਹੈ। ਪਰ ਪਾਤਸ਼ਾਹ ਕਹਿੰਦੇ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੋਡੀ ਬਦਲੈ ਜਾਏ ਪ੍ਰਾਣੀ, ਇਹ ਜੀਵਨ ਆਪਣਾ ਸਵਾਰ। ਇਹ ਬੜਾ ਮਨੁੱਖਾ ਜੀਵਨ ਕੀਮਤੀ ਹੈ, ਬੜੇ ਥੋੜ੍ਹੇ ਸਮੇਂ ਵਾਸਤੇ ਮਿਲਿਆ। ਇਸ ਕਰਕੇ ਇਸ ਗੱਲ ਨੂੰ ਸਮਝ ਕੇ ਬਾਣੀ ਪੜ੍ਹੀਏ, ਨਾਮ ਜਪੀਏ ਪਿਆਰਿਓ, ਕਿਉਂਕਿ ਜੇ ਆਪਾਂ ਕਹੀਏ ਵੀ ਅਸੀਂ ਸੰਤ ਬਣਨਾ ਹੈ, ਅਸੀਂ ਰੱਬ ਬਣਨਾ ਹੈ, ਇਹ ਬੜਾ ਔਖਾ ਰਸਤਾ ਹੈ ਪਿਆਰਿਓ। ਆਪਾਂ ਤੇ ਚਾਹੁੰਦੇ ਹਾਂ ਕਿ ਜਿੰਨੇ ਕੁ ਮਾੜੇ ਕਰਮ ਹੋ ਰਹੇ ਨੇ ਨਾ, ਉਹਨਾਂ ਦੀ ਰਿਕਵਰੀ ਹੋਈ ਜਾਵੇ, ਉਹਦੇ ਵਾਸਤੇ ਸੰਗਤ ਹੋਈ ਜਾਵੇ, ਰੋਜ਼ ਰੋਜ਼ ਬਾਣੀ ਪੜ੍ਹੀ ਜਾਵੇ, ਵੱਧ ਤੋਂ ਵੱਧ ਭਰੋਸਾ ਬਣਾਈਏ, ਵਿਸ਼ਵਾਸ ਬਣਾਈਏ, ਕਿਉਂਕਿ ਆਪਾਂ ਸਿਰਫ ਆਪਣੇ ਮਾੜੇ ਕਰਮਾਂ ਨੂੰ ਬਚਾਉਣ ਵਾਸਤੇ, ਮਾੜੇ ਕਰਮ ਜ਼ਰੂਰ ਹੁੰਦੇ ਨੇ ਪਿਆਰਿਓ, ਕੋਈ ਐਸਾ ਨਹੀਂ ਦੁਨੀਆ ਤੇ ਜਿਹੜਾ ਕਵੇ ਮੈਂ ਮਾੜਾ ਕਰਮ ਨਹੀਂ ਕਰ ਸਕਦਾ। ਮਾੜੇ ਕਰਮ ਹੁੰਦੇ ਨੇ, ਪਰ ਉਹ ਮਾੜੇ ਕਰਮਾਂ ਨੂੰ ਕੱਟਣ ਵਾਸਤੇ ਆਪਾਂ ਨਾਲ ਨਾਲ ਸੰਗਤ ਕਰੀਏ, ਬਾਣੀ ਪੜ੍ਹੀਏ, ਗੁਰੂ ਨੂੰ ਯਾਦ ਕਰੀਏ ਪਿਆਰੋ, ਭਰੋਸਾ ਬਣਾ ਕੇ। ਤੇ ਜ਼ਰੂਰ ਯਾਦ ਰੱਖਿਓ, ਦੁੱਖ ਦਾਰੂ ਸੁਖ ਰੋਗ ਪਿਆ। ਇਹ ਪਤਾ ਬਾਣੀ ਦਾ ਕੀ ਸ਼ਬਦ ਹੈ ਕਿ ਜਿਹੜਾ ਦੁੱਖ ਹੈ ਨਾ, ਇਹ ਕਈ ਵਾਰ ਦੁੱਖ ਦਾਰੂ ਭਾਵ ਜਿਹੜਾ ਦੁੱਖ ਹੈ ਇਹ ਬੰਦੇ ਵਾਸਤੇ ਕਈ ਵਾਰ ਦਵਾਈ ਬਣ ਜਾਂਦਾ ਹੈ, ਕਿਉਂਕਿ ਦੁੱਖ ਵਿੱਚ ਜਪਿਆ ਹੋਇਆ ਨਾਮ ਰੱਬ ਦੇ ਨੇੜੇ ਕਰ ਦਿੰਦਾ ਪਿਆਰ। ਦੁੱਖ ਦਾਰੂ ਸੁਖ ਰੋਗ ਪਿਆ, ਤੇ ਸੁੱਖ ਕਈ ਵਾਰ ਬੰਦੇ ਨੂੰ ਰੋਗੀ ਬਣਾ ਦਿੰਦਾ ਹੈ, ਭਾਵ ਰੱਬ ਨਾਲੋਂ ਦੂਰ ਕਰ ਦਿੰਦਾ। ਇਸ ਕਰਕੇ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਭਰੋਸਾ ਬਣਾਓ ਪਿਆਰਿਓ। ਰਾਜਾ ਸਾਹਿਬ ਮਹਾਰਾਜ ਹਰ ਇੱਕ ਦੇ ਅੰਦਰ ਨੇ ਪਿਆਰਿਓ, ਉਹ ਅਕਾਲ ਪੁਰਖ ਦਾ ਰੂਪ, ਪਰਮਾਤਮਾ ਦਾ ਰੂਪ ਇਸ ਸੰਸਾਰ ਤੇ ਆ ਕੇ ਆਪਾਂ ਨੂੰ ਤਾਰਨਾ ਕੀਤਾ। ਤੇ ਅੱਜ ਵੀ ਪਿਆਰੇ ਦੂਰ ਨਹੀਂ, ਬਸ ਆਪਣੀ ਗਿਆਨ ਰੂਪੀ ਅੱਖ ਵਿੱਚ ਪਰਮਾਤਮਾ ਵਿਸ਼ਵਾਸ ਕਰਕੇ ਭਰੋਸੇ ਦੇ ਨਾਲ ਵੇਖੀਏ ਤੇ ਅੱਜ ਵੀ ਪਿਆਰੋ ਦਰਸ਼ਨ ਹੁੰਦੇ ਨੇ। ਆਓ, ਬੜੇ ਵਡਭਾਗੇ ਹੋ ਪਿਆਰੋ, ਰਾਜਾ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਭਰ ਰਹੇ ਹੋ। 2-4 ਮਿੰਟ ਸਾਰਿਆਂ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਨਾਲ ਬੋਲਣਾ ਪਿਆਰਿਓ, ਫਿਰ ਨਾਲ ਹੀ ਸਮਾਪਤੀ ਹੈ।
ਸਤਿਨਾਮ ਵਾਹਿਗੁਰੂ, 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 ਸਤਿਨਾਮ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ।
ਰਾਜਾ ਸਾਹਿਬ ਜੀ ਤੂੰ ਹੀ ਤੂੰ, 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 ਰਾਜਾ ਸਾਹਿਬ ਜੀ ਤੂੰ ਹੀ ਤੂੰ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਹੈ, ਪਾਤਸ਼ਾਹ, ਜਿਹੜੀਆਂ ਸੰਗਤਾਂ ਤੁਹਾਡੀ ਸੰਗਤ ਵਿੱਚ ਆ ਕੇ ਬੈਠ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਮਹਾਰਾਜ ਹਾਜ਼ਰੀਆਂ ਲਵਾ ਰਹੀਆਂ ਨੇ, ਸਭ ਦੇ ਪਰਿਵਾਰਾਂ ਤੇ ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਮਹਾਰਾਜ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਪਿਆਰਿਓ, ਜਦੋਂ ਆਪਾਂ ਗੁਰਦੁਆਰਾ ਸਾਹਿਬ ਵਿਖੇ ਕੋਈ ਵੀ ਸੇਵਾ ਕਰਦੇ ਹਾਂ ਤੇ ਆਪਾਂ ਮੈਸੇਜ ਸਾਰਿਆਂ ਨੂੰ ਭੇਜੀਦਾ ਪਿਆਰਿਓ। ਸੋ ਕੋਸ਼ਿਸ਼ ਕਰਿਆ ਕਰੋ ਪਿਆਰਿਓ ਕਿ ਸੰਗਤਾਂ ਵੱਧ ਤੋਂ ਵੱਧ ਜੁੜੋ, ਆਪਾਂ ਗੁਰੂ ਘਰ ਵਿਖੇ ਸੇਵਾ ਕਰਿਆ ਕਰਨੀ ਸਾਰਿਆਂ ਰਲ ਕੇ, ਵੱਧ ਤੋਂ ਵੱਧ ਸੰਗਤ ਨੂੰ ਆਪਾਂ ਜੋੜਨਾ ਹੈ ਪਿਆਰਿਓ। ਕੋਸ਼ਿਸ਼ ਆਪਾਂ ਜਾਰੀ ਰੱਖਣੀ ਹੈ ਪਿਆਰਿਓ। ਬਾਕੀ ਹਰ ਇੱਕ ਦੇ ਭਾਗ ਨੇ, ਹਰ ਇੱਕ ਦੀ ਕਿਸਮਤ ਹੈ, ਆਪਾਂ ਆਪਣੀ ਕੋਸ਼ਿਸ਼ ਕਰੀਏ। ਸੋ ਆਪਾਂ ਜ਼ਿੰਦਗੀ ਵਿੱਚ ਕਿਸੇ ਨਾ ਕਿਸੇ ਨੂੰ ਜ਼ਰੂਰ ਪਿਆਰਿਓ ਗੁਰੂ ਨਾਲ ਜੋੜੀਏ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ